ਇਹ ਤਾਂ ਅੰਦਰ ਨਹੀਂ ਗਿਆ ਕੋਈ ਤੁਸੀਂ ਸ਼ਹਿਰ ਨਾ ਹੋ ਜਾਂਦੇ ਤੁਮ ਹੋ ਨਾ ਮੈਂ ਜੇ ਉਹ ਲੈ ਕੇ ਮੜਾ ਉਹ ਤਾਂ ਤੁਹਾਨੂੰ ਕੋਈ ਸਮਾਂ ਨਹੀਂ ਬਤਾਉਂਦਾ ਕੋਈ ਲਾਗੋ ਨਹੀਂ ਆਪਣੇ ਕੋਈ ਤੁਹਾਨੂੰ ਸਰੇਦਾਰ ਬੰਦਾ ਕੋਈ ਰੋਕਦਾ ਉਸ ਦਾ ਰੋਕਣਾ ਚਾਹੁੰਦਾ ਜੇ ਗੜੀ ਗੜੀ ਆ ਗਏ ਗੜੀ ਗੜੀ ਅੱਗੇ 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 ਕੋਈ ਮਿਲ ਨਹੀਂ ਰਹੀ ਨਾ ਅੱਗੇ ਨਹੀਂ ਚੱਲ ਸਕਦੇ ਹਾਂ ਦੇਖੋ ਪੰਜ ਬੰਦਾ ਦੀ ਇੱਕ ਸਲਾਹ ਹੁੰਦੀ ਆ ਕੋ ਸਮਾਂ ਲੱਗਦਾ ਹੱਥ ਦਿੱਤਾ ਗੱਡੀ ਰੋਕਣ ਦੀ بجائے ਕਿੰਨੇ ਕਿੰਨੇ ਆਵਾਜ਼ ਮਾਰੀ ਦੀ ਭਜਾਲ ਤੋਂ ਹੁੰਦੀ ਗੱਲ ਹੈ ਅਸੀਂ ਇੱਕਦਮ ਸਮਝ ਨਹੀਂ ਕੱਛੀ ਹੋਤੀ ਤਾਂ ਜੋ ਜਾਲ ਲੱਗਿਆ ਉਹ ਨਾਕੇ ਦੀ ਤੈਨੂੰ ਅੱਗੇ ਹਾਜ਼ਰ ਕਰ ਦੋ ਉਸ ਤੋਂ ਪੁਰਾਹ ਗਏ ਤਾਂ ਕਿਸੇ ਨੂੰ ਮਾਰ ਦਿੰਦੇ ਕਿ ਇਹਦਾ ਬੱਚਾ ਮਾਰ ਦੋ ਕੋਈ ਸ਼ਹਿਰ ਆਏਗੀ ਗੱਲ ਦੀ ਇਹ ਗੱਲ ਤੁਸੀਂ ਇਹ ਜਿਹੜੀਆਂ ਗੱਲਾਂ ਨੇ ਵੀ ਆਪਾਂ ਬਚਨ ਨੂੰ ਤੇ ਤਾਂ ਮੋਹਾ ਪਿਜੋ ਨੇ ਵੀ ਬੱਚੇ ਹੋ ਜੇ ਤਾਂ ਦਿਮਾਗ ਪਿਓ ਨੇ ਤਾਂ ਅੱਜ ਦਿਨ ਹੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ ਸਾਡੇ ਵਜੋਂ ਤਾਂ ਸਾਈਕਲ ਨਹੀਂ ਮਿਲਦਾ ਹੁੰਦਾ ਇੱਕ ਸਾਈਕਲ ਹੁੰਦਾ ਵੀ ਵਾਰੀ ਨਾ ਚਾਹੀਦਾ ਐ ਵੀ ਉਹ ਆਏਗਾ ਤੇ ਦੂਜੀ ਵਾਰੀ ਹੋਣੀ ਐ ਤੇ ਠੱਟ ਤੇ ਜੀ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਹੁਣੋ ਵੇਖੋ ਕਈ ਤਰ੍ਹਾਂ ਦੇ ਸਮਾਜ ਸੁਧਾਰੀ ਬੰਦੇ ਕਰਦੇ ਆ ਮਗਰੋਂ ਕੋ ਸ਼ੂਟ ਕਰਦੇ ਟਾਇਰ ਦੀ ਹੋਈ ਮਾਰਦਾ ਸੱਜੇ ਜੱਦੀ ਦਾ ਸਾਰੇ ਕੰਮ ਚੱਲਦੇ ਆ ਬਨੇ ਇਹ ਥੋੜਾ ਵੀ ਤੁਸੀਂ ਕਾਲੇ ਸ਼ੀਸ਼ੇ ਲਾਏ ਨੇ ਅਗਲੇ ਬੰਨੇ ਵੀ ਬਲੈਕ ਕੀਤੀ ਆ ਪਿੱਛੋਂ ਵੀ ਕੀਤੀ ਆ ਹੁਣ ਤੁਸੀਂ ਦੱਸੋ ਤੁਸੀਂ ਸਾਡੀ ਕੀ ਬਣਗੀ ਸਕਦਾ ਤਾਂ ਗੱਡੀ ਦੇ। ਉਹ ਗੱਡੀ ਦਾ ਕਾਜ ਪੂਰਾ ਹੈਗਾ। ਕੋਲ ਹੈਗਾ। ਕੋਲ ਨੇ ਇਹ ਕੋਲ ਦਾਜ ਹੈਗੇ ਤੇ ਤੁਹਾਡਾ ਜਨਾਨ ਕਰਾਂਗਾ। ਜੇ ਨਹੀਂ ਕਾਜ ਆ ਕਿ ਤੇ ਤੁਹਾਨੂੰ ਗੱਡੀ ਇੰਪੋਰਟ ਕਰਨੀ ਨਹੀਂ ਚਾਹੀਦੀ। ਨਾ ਨਾ ਮੈਂ ਦੇਖੋ ਮੈਂ ਤਾਂ ਮੈਂ ਗਲਤ ਕੋਈ ਨਹੀਂ ਕਰਨਾ ਪਰ ਜੋ ਮੇਰੀ ਜ਼ਿੰਮੇਵਾਰੀ ਆ। ਆਲੇ ਦੁਸਰੇ ਤੋਂ ਲੈ ਕੇ ਅੱਪਰ ਬੇਕਿੰਗ ਦਾ ਨਾਮ ਉਹਦੇ ਵਿੱਚ ਆਖੀ ਲਿਆ। ਇਹਨਾਂ ਬਿਨਾਂ ਤਾਂ ਸਭ ਕੰਮ ਗਲਤੀ ਹੋਣੀ ਕੀਤੀ ਤੁਹਾਨੂੰ ਮਾਰ ਕੇ। ਆ ਪੰਜ ਕੋਲ ਨੇ ਤੁਹਾਡੇ ਪੰਜੇ ਮੇਰੇ ਕੋਲ ਨੇ ਪੰਜੇ ਤੁਹਾਡੇ ਨਾਲ ਨਿਕਲਦੇ ਆ। ਸਾਡੀ ਕੋਈ ਚੀਜ਼ ਨਹੀਂ ਰੱਖਦੇ ਰੱਖ ਵਿੱਚ ਹੈ ਨਹੀਂ ਬੜਾ ਤੁਸੀਂ ਜਿੱਦਾਂ ਰੱਬ ਨੇ ਪਰ ਤੁਸੀਂ ਜਿਹੜਾ ਕੰਮ ਕੀਤਾ ਗਲਤ ਤੇ ਠੀਕ ਦਾ। ਜਿਹੜਾ ਕਿਨੇ ਬਣੇ ਤੁਸੀਂ ਗਾਲੀ ਕੱਢੀ ਸੀ ਸਾਡੀ ਬਹੁਤ ਗਲਤੀ। ਬਾਸ ਵੀ ਡਰਾਈਵਰ ਸਾਹਿਬ ਆਪਣੇ ਬਾਪੂ ਨੂੰ ਦੱਸੋ ਫੋਨ ਕਰਕੇ ਕਿ ਇਹ ਆ ਕੰਮ ਕੀਤਾ। ਇਹ ਜਿਹੋ ਦਾ ਦੇ ਬਸਤਾਨ ਦੇ ਹਿਸਾਬ ਨਾਲ ਨਹੀਂ ਕਰਦੇ। ਠੀਕਾ ਚਲਾਉ ਲੋ ਆਹ ਤਰੂ ਹੋਣਾ ਕਿਦਾ ਆਹ ਫੋਨ ਕਿਹੜਾ ਆਹ ਕਿਦਾ ਆਹ ਕਿਦੇ ਆ ਤੁਹਾਡਾ ਆਪਣੇ ਬਾਪੂ ਦਾ ਉਹ ਆਪਣੇ ਦਾ ਉਹ ਆਪਣੇ ਦਾ ਇਹ ਮੈਂ ਜਿੰਦਰ ਸਾਰਿਆਂ ਦਾ ਬਾਰੀ ਦਾ ਕਰੋ ਗੱਡੀ ਪਾਉਣ ਕਰੋ ਬਾਕੀ ਹੋਏਗੀ 11 ਦੀ ਆਹ ਮੈਨੂੰ ਆਪਣੇ ਬਾਪ ਨਾਲ ਗੱਲ ਕਰਨ ਤੇਰੇ ਤੋਂ ਛੋਟੇ ਨੇ ਮੈਂ ਗੱਲ ਗੱਦੀ ਕਰਨੀ ਆਪਣੇ ਬਾਪ ਨਾਲ ਗੱਲ ਕਰਾ ਇਹ ਨਹੀਂ ਗੱਲਾਂ ਇਹ ਤਾਂ ਤੁਸੀਂ ਰਲੇਓ ਭਰਾ ਸਾਰੇ ਇੱਕ ਦੂਜੇ ਨਾਲ ਉਹ ਬਾਪ ਆਪਣੇ ਨਾਲ ਗੱਲ ਕਰਾ ਯਾਦ ਹੋਈ ਮਾਦਾ ਵੀ ਹਮ ਤੋਂ ਬੰਦਾ ਯਾਰ ਨਹੀਂ ਹੁੰਦਾ ਨਾ ਇਹ ਕੋਲ ਆਲਾ ਭੈਣ ਭਰਾ ਕੋ ਨੰਬਰ ਤੇ ਚੋਰ ਨੰਬਰ ਨਹੀਂ ਜਾਨੀ ਜਿਹੜੇ ਇੰਨੀ ਜਿਹੇ ਸਫੇਲੀ ਆਇਆ ਕਰਦੇ ਨੰਬਰ ਜੀ ਜੱਟ ਵੀ ਜੱਟ ਸਿੱਖ ਹੋਵੇ ਰੰਗ ਦਾ ਨੰਬਰ ਮੈਂ ਕਹਿੰਦਾ ਤੁਹਾਨੂੰ ਨਾ ਮੈਂ ਮੇਰੇ ਬਾਪੂ ਸਾਹਿਬ ਨੰਬਰ ਮੈਂ ਤੇਰੇ ਮੂੰਹ ਚ ਬਾਨੀ ਦੱਸ ਦਿੰਦਾ ਮੈਂ ਬੰਦ ਕਰ ਦਿੰਦਾ ਸੀ ਵੀ ਬਾਈਸ ਬਾਈਸ ਅੱਜ ਹਲੋ ਬਾਣੀ ਆਉਂਦੀ ਹੈ ਹਲੋ ਹਾਂਜੀ ਹਾਂਜੀ ਭਾਈ ਸਾਹਿਬ ਕੌਣ ਬੋਲ ਰਹੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਕੋਈ ਵੀ ਨਹੀਂ ਜੇ ਫਿਰ ਇਹਨਾਂ ਨੇ ਦੱਸਿਆ ਨਹੀਂਗਾ ਤੇ ਇਹਨਾਂ ਨੇ ਫਿਰ ਮਤਕੀ ਲੈਣੀ ਤੁਹਾਡੇ ਕੋਲ ਇਹ ਤੁਹਾਨੂੰ ਦੱਸਿਆ ਨਹੀਂ ਵੀ ਕੀ ਕੀਤਾ ਸੀ ਸਪੈਸ਼ਲ ਨਾਕਾ ਸਪੈਸ਼ਲ ਨਾਕਾ ਬੰਦੀ ਕੀਤੀ ਸੀ ਕਨੂਆ ਰੋਡ ਤੇ ਆ ਸਿੰਬਲ ਚੌਕ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਆਂ ਗੱਡੀਆਂ ਨਾਲ ਲਈ ਭਜਾ ਦਾ ਅਗਲੇ ਨਾਗੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਵੀ ਵਢਾ ਲਈ ਤੇ ਹਾਂ ਜੀ ਅੰਮੀ ਲੋ ਵੀ ਫਿਰ ਫੜੇ ਗਏ ਤੱਕੋ ਜਾ ਕੇ ਫਿਰ ਮਿਲਦੇ ਆਣੋਂ ਫਿਰ ਅੱਧਾ ਸ਼ਹਿਰ ਘੁੰਮ ਘਮ ਕੇ ਗਲਤੀ ਯਾਰਾ ਵੇਖੋ ਸਮਾ ਭਾਜੀ ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਚਾਹਦੇ ਆਂ ਵੀ ਬੱਚੇ ਬੱਚੇ ਰਹਿਣ ਵੇਖੋ ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਜਦੋਂ ਗੱਟ ਸਰندر ਸਿੰਘ ਜੀ ਟ੍ਰਾਫਿਕ ਪੁਜਾਜ ਬਟਾਲਾ ਆ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਦੇ ਵਿੱਚ ਹੀ ਕਾਨੂੰਨਾਂ ਰੋਡ ਤੇ ਸ਼ਾਸਤਰੀ ਨਗਰ ਮੋੜ ਤੇ ਉਹ ਗੱਡੀ ਇੱਕਾਈ ਦਿੱਲੀ ਨੰਬਰ ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ ਸਾਰੇ ਬੰਦੇ ਛੜਕਦੇ ਲੋਕ ਖਲੋਤਿਆਂ ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ ਗੱਡੀ ਭਜਾ ਲਈ ਤੋਂ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਦੇ ਸਾਰਿਆਂ ਦੇ ਇਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਉਹਨੂੰ ਸ਼ਰਧ ਦੇ ਵਿੱਚ ਕਾਬੂ ਕਰਕੇ ਲਿਆਉਂਦਾ ਜੀ ਤੇ ਬੰਦ ਦੀ ਕਾਰਵਾਈ ਕਰਤੀ ਹੈ ਗੱਡੀ ਇੰਪਾਉਂਡ ਕਰਤੀ ਹੈ ਜੀ ਪਤਾ ਲੱਗਾ ਜੀ ਇਹ ਪੁਲਿਸ ਨੂੰ ਹੀ ਮਾੜਾ ਆਉਂਦੇ ਨੇ ਤੇ ਹਟ ਜਾਂਦੇ ਫਿਰ ਪੁਲਿਸ ਵਾਲੀ ਆਉਂਦੇ ਨੇ ਆਏ ਨੇ ਫੋਨ ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ ਬਸ ਗੱਡੀ ਫਿਲਹਾਲ ਇਹਨੂੰ ਦੇਹਾਂ ਜੀ ਕਰਨਾ ਜੇ ਕੋਈ ਕਾਗਜ਼ ਪੱਤਰ ਦੇ ਦਿੰਗੇ ਤੇ ਚਲਾਨ ਕਰ ਦੇਵਾਂਗੇ ਤੇ ਔਰ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ ਗੱਲ ਦੀ ਬੜੀ ਹਰਾਨੀ ਹੈ ਕਿ ਜਿੱਤਰਾ ਜਿੱਤਰਾ ਤੁਸੀਂ ਉਹਨਾਂ ਕੋ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ ਮੈਂ ਕਰਾਈ ਨਹੀਂ ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ ਗੱਲ ਇਹਨਾਂ ਦੇ ਮਾਪਾਤ ਮਾਪੇ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਦੇ ਆ ਕੰਮ ਕਰਨਾ ਫਿਰ ਮਾਪੇ ਉਹਨਾਂ ਦੇ ਪਤਾ ਨੇ ਮਾਪੇ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਇਹ ਨਾ ਕੋਈ ਦੱਸਦੇ ਆ ਤੇ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ ਤੇ ਮਾਪੇ ਉਹਨਾਂ ਨੂੰ ਪਤਾ ਕੋਈ ਨਹੀਂ ਵੀ ਮਾਪੇ ਉਹਦੇ ਧਿਆਨ ਚ ਮੈਂ ਤੇ ਜ਼ਰੂਰ ਕਰ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ ਚ ਆ ਕੇ